ਇਹਦੇ ਵਿੱਚ ਇਸ ਤਰ੍ਹਾਂ ਵੀ ਜੇਕਰ ਹੈਗਾ ਤਾਂ ਕੁਝ ਵੀ ਨਹੀਂ, ਉਹਨਾਂ ਕੋਲ ਫੰਡ ਆ ਚੁੱਕੇ, ਇੱਕ ਚਿੱਠੀ ਜਾਰੀ ਕਰਨੀ ਐਕਸੀਅਨ ਸਾਹਿਬ ਨੇ। ਇੱਕ ਚਿੱਠੀ ਜਾਰੀ ਕਰਕੇ ਜਿਹੜਾ ਸਾਡਾ ਰੇਟ ਰਿਵਾਈਜ਼ ਦੀ ਚਿੱਠੀ ਜਾਰੀ ਕਰਨੀ ਤੇ ਸਾਡੇ ਤਨਖਾਹ ਦੇ ਬਿੱਲ ਫਾਜ਼ਿਲਕਾ ਚਲੇ ਜਾਣਗੇ। ਔਰ ਜੇਕਰ ਐਕਸੀਅਨ ਸਾਹਿਬ ਹਵਾਲਾ ਦੇ ਰਹੇ ਨੇ ਵੀ ਮੈਂ ਬਾਹਰ ਆ, ਫੀਲਡ ਦੇ ਵਿੱਚ ਆ, ਜਾਂ ਮੇਰਾ ਸਮਾਂ ਹੈ ਨਹੀਂ, ਜਾਂ ਕੱਲ ਮੀਟਿੰਗ ਕਰ ਲੈਣੇ ਜਾਂ ਪਰਸੋਂ ਮੀਟਿੰਗ ਕਰ ਲੈਣੇ ਆ, ਜੇਕਰ ਉਹਨਾਂ ਵੱਲੋਂ ਇਹ ਮੰਗ ਨਹੀਂ ਮੰਨੀ ਜਾਂਦੀ, ਸਾਡੀ ਹੱਕੀ ਤੇ ਜਾਇਜ਼ ਮੰਗ ਹੈ, ਕਿਰਤੀ ਲੋਕਾਂ ਦੀ ਮੰਗ ਹੈ, ਸਾਡੇ ਮਿਹਨਤ ਦੇ ਪੈਸੇ ਨੇ, ਸਾਡੀ ਹੱਕੀ ਤੇ ਜਾਇਜ਼ ਮੰਗ ਹੈ। ਅਸੀਂ ਲੋਹੜੀ ਦਾ ਤਿਉਹਾਰ ਬੜੇ ਔਖੇ ਹੋ ਕੇ ਆਸ ਪੜੋਸ ਤੋਂ ਐਡਜਸਟਮੈਂਟ ਕਰਕੇ ਜਿਹੜਾ ਮਨਾਇਆ ਹੈ ਔਰ ਇਹਨਾਂ ਦੇ ਕੰਨ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੇਕਰ ਸਾਡੀ ਅੱਜ ਇਹ ਨਾ ਮੰਗ ਮੰਨੀ ਗਈ ਤਾਂ ਦੁਪਹਿਰ ਤੋਂ ਬਾਅਦ ਅਸੀਂ ਆਪਣੇ ਪਰਿਵਾਰ ਬੱਚੇ ਇੱਥੇ ਲਿਆ ਕੇ ਰਾਤ ਦੀ ਪੂਰੀ ਤਿਆਰੀ ਕਰਾਂਗੇ। ਚਾਹ ਪਾਣੀ ਵਾਸਤੇ ਲੰਗਰ ਇੱਥੇ ਬਣੇਗਾ। ਕੋਈ ਗੱਲ ਨਹੀਂ, ਜੇ 9:30 ਵਜੇ ਮੀਟਿੰਗ ਕਰਨਗੇ ਤਾਂ ਸਾਡੇ ਵਰਕਰ ਬੈਠੇ ਨੇ ਉੱਤੇ। ਅਸੀਂ ਸਵੇਰੇ ਮੀਟਿੰਗ ਕਰਨ ਤੋਂ ਬਾਅਦ ਆਪਦਾ ਹੱਕੀ ਤੇ ਜਾਇਜ਼ ਜਿਹੜਾ ਸਾਡੀ ਮੰਗ ਹੈ, ਉਹ ਮਨਵਾ ਕੇ ਜਿਹੜਾ ਇੱਥੋਂ ਉੱਠਾਂਗੇ।
ਯਾਨੀ ਕਿ ਓਨਾ ਚਿਰ ਟੈਂਕੀ ਤੇ ਰਹਿਣਗੇ ਤੁਹਾਡੇ ਸਾਥੀ?
ਬਿਲਕੁਲ ਟੈਂਕੀ ਤੇ ਰਹਿਣਗੇ ਸਾਡੇ ਵਰਕਰ। ਔਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜੇਕਰ ਸਾਡੇ ਵਿੱਚ ਕਿਸੇ ਵੀ ਵਰਕਰ ਦਾ ਕੋਈ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ ਫਾਜ਼ਿਲਕਾ ਦਾ ਕਾਰਜਕਾਰੀ ਇੰਜੀਨੀਅਰ ਐਕਸੀਅਨ ਸ਼੍ਰੀ ਧਰਮਿੰਦਰ ਸਿੰਘ ਜੀ ਹੋਣਗੇ। ਉੱਤੇ ਬੈਠੇ ਕਰਮਚਾਰੀਆਂ ਨਾਲ ਕੋਈ ਦੁਰਘਟਨਾ ਵਾਪਰਦੀ ਹੈ, ਕੋਈ ਚੱਕਰ ਆਉਂਦਾ, ਕੋਈ ਸਿਹਤ ਖਰਾਬ ਹੁੰਦੀ ਹੈ, ਡਿੱਗਦੇ ਨੇ, ਜਾਂ ਧਰਨੇ ਮੁਜ਼ਾਹਰੇ ਦੌਰਾਨ ਕਿਸੇ ਵਰਕਰ ਦਾ, ਕਿਸੇ ਬੱਚੇ ਦਾ, ਕਿਸੇ ਪਰਿਵਾਰ ਦਾ ਠੰਡ ਕਰਕੇ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਫਾਜ਼ਿਲਕਾ ਦਾ ਐਕਸੀਅਨ ਸ਼੍ਰੀ ਧਰਮਿੰਦਰ ਸਿੰਘ ਜੀ ਹੋਵੇਗਾ।
ਅਸੀਂ ਤਾਂ ਜੀ ਇਹੀ ਕਹਿੰਦੇ ਆ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਡੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ, ਕਿਉਂ ਨਹੀਂ ਇੱਥੋਂ ਦੀ ਅਫਸਰਸ਼ਾਹੀ ਜਿਹੜੀ ਉਹ ਸਾਨੂੰ ਦੇ ਰਹੀ? ਕਿਉਂਕਿ ਸਰਕਾਰ ਵੱਲੋਂ ਇੱਕ ਲੈਟਰ ਕੱਢੀ ਗਈ ਆ ਵੀ ਕੰਟਰੈਕਟ ਤੇ ਜਾਂ ਜਿੰਨੇ ਵੀ ਆਊਟਸੋਰਸ ਵਰਕਰ ਨੇ, ਉਹਨਾਂ ਦੀ ਹਰ ਹਾਲਤ ਵਿੱਚ 6 ਤਰੀਕ ਨੂੰ ਤਨਖਾਹ ਜਾਰੀ ਕੀਤੀ ਜਾਵੇ। ਪਰ ਇੱਥੋਂ ਦੀ ਨਲਾਇਕ ਐਸਡੀਓ ਤੇ ਨਲਾਇਕ ਜਿਹੜਾ ਐਕਸੀਅਨ ਆ, ਇਹ ਦੋਨਾਂ ਨੇ ਇਹਨਾਂ ਦੀ ਮਿਲੀ ਭੁਗਤ ਨਾਲ ਕੀ ਗੱਲ, ਅੱਜ ਅਸੀਂ ਜੇ ਧਰਨਾ ਲਾਇਆ ਤਾਂ ਅੱਜ ਬਿੱਲ ਕਿਉਂ ਕਰਨ ਲੱਗ ਗਏ ਜੀ? ਇੰਨੇ ਦਿਨ ਹੋ ਗਏ, ਅੱਜ 20 21 ਤਰੀਕ ਹੋ ਗਈ ਆ, 6 ਤਰੀਕ ਦੀ ਇਹਨਾਂ ਨੂੰ ਲੈਟਰ ਆਈ ਹੋਈ ਆ ਵੀ ਇਹਨਾਂ ਦੀ ਜਿਹੜੀ ਤਨਖਾਹ 6 ਤਰੀਕ ਨੂੰ ਹਰ ਹਾਲਤ ਦੇਣੀ ਆ। ਪਰ ਕੀ ਹੋ ਗਿਆ, ਇਹਨਾਂ ਦਾ ਬਹਾਨਾ ਸੀ ਫੰਡ ਹੈ ਨਹੀਂ। ਜੇ ਫੰਡ ਰਿਵਾਈਜ਼ ਹੋ ਕੇ ਆ ਗਿਆ, ਹੁਣ ਆਨਾਕਾਨੀ ਕਰ ਰਹੇ ਆ, ਅੱਜ ਦਿੰਨੇ, ਸਵੇਰੇ ਦਿੰਨੇ, ਬਿੱਲ ਨਹੀਂ ਬਣੇ, ਅਪਰੂਵਲ ਨਹੀਂ ਮਿਲੀ। ਇਹ ਸਾਰੇ ਸਾਡੀ ਜਿਹੜੀ ਇਹ ਇੱਕ ਤਾਂ ਇਹ ਘਟੀਆ ਅਫਸਰ ਲਾ ਕੇ ਸਰਕਾਰ ਦੀ ਛਵੀ ਖਰਾਬ ਕਰ ਰਹੇ ਆ। ਇਹ ਕਿਉਂ ਨਹੀਂ ਇਹ ਟਾਈਮ ਤੇ ਜਿਹੜੀ ਵਰਕਰਾਂ ਨੂੰ ਤਨਖਾਹ ਦਿੰਦੇ? ਇਸ ਗੱਲ ਕਰਕੇ ਸਾਡੀ ਸਰਕਾਰ ਤੋਂ ਵੀ ਇਹ ਮੰਗ ਆ ਵੀ ਇਹਨਾਂ ਘਟੀਆ ਅਫਸਰਾਂ ਨੂੰ, ਇਹਨਾਂ ਨੂੰ ਬਦਲ ਕੇ ਇਹਨਾਂ ਨੂੰ ਕਿਤੇ ਦੂਰ ਸਿੱਟਿਆ ਜਾਵੇ। ਜਲਾਲਾਬਾਦ ਦੇ ਵਿੱਚ ਭਲੇ ਤੇ ਚੰਗੇ ਅਫਸਰ ਲੱਗਣ, ਜਿਹੜੇ ਕੰਟਰੈਕਟ ਵਰਕਰਾਂ ਦੇ ਹੱਕ 'ਚ ਖੜਨ, ਕਿਉਂਕਿ ਇਹ ਲੋਕ ਆ ਜਿਹੜੇ, ਇਹ ਆਪਦੀ ਤਨਖਾਹ ਤੇ ਇੱਕ ਦਿਨ ਨਹੀਂ ਇਹਨਾਂ ਨੇ ਲੇਟ ਕਰਦੇ। ਇਹਨਾਂ ਦੀ 1 ਤਰੀਕ ਨੂੰ ਤਨਖਾਹ ਪੈ ਜਾਂਦੀ ਆ, ਆਪ ਜੇਬ 'ਚ ਪਾ ਕੇ ਸੈਰਾਂ ਤੇ ਤੁਰ ਜਾਂਦੇ ਆ। ਸਾਡੇ ਬਿੱਲ ਇੱਥੇ ਰੁਲਦੇ ਫਿਰਦੇ। ਕੋਈ ਇੱਥੇ ਦਫ਼ਤਰ ਦੇ ਵਿੱਚ ਐਮਬੀ ਕਰਨ ਨੂੰ ਤਿਆਰ ਨਹੀਂ, ਕੋਈ ਇੱਥੇ ਸਾਡੀ ਜ਼ਿੰਮੇਵਾਰੀ ਲੈਣ ਨੂੰ, ਬਿੱਲ ਹੀ ਨਹੀਂ ਬਣਾਉਂਦੇ। ਇੱਥੇ ਆਉਂਦੇ, ਲੱਤ ਤੇ ਲੱਤ ਰੱਖ ਕੇ ਬਹਿ ਕੇ ਤੁਰ ਜਾਂਦੇ ਆ। ਹੁਣ ਕਿਵੇਂ ਬਿੱਲ ਬਣ ਗਏ ਅੱਜ? ਜੇ ਸਾਡੇ ਵਰਕਰ ਟੈਂਕੀ ਤੇ ਚੜ੍ਹ ਗਏ ਤਾਂ ਅੱਜ ਕਿਵੇਂ ਕੰਮ ਹੋਣ ਲੱਗ ਗਿਆ?
ਗੁੱਸਾ ਆ ਰਿਹਾ।
ਅਸੀਂ ਜੀ ਭਾਵੁਕ ਹੀ, ਇਹਨਾਂ ਤੇ ਗੁੱਸਾ ਵੀ ਆ ਰਿਹਾ। ਸਾਡੇ ਜਵਾਕ, ਸਾਨੂੰ ਤਾਂ ਤਨਖਾਹ ਤੇ ਗੁਜ਼ਾਰਾ ਸਾਡਾ, ਸਾਡੀ ਤਨਖਾਹ ਕਿੰਨੀ ਕੁ ਆ? 14 ਤੋਂ 15,000, ਕਿਸੇ ਦੀ 16,000, ਅਲੱਗ-ਅਲੱਗ ਕੈਟਾਗਰੀਆਂ 'ਚ ਸਾਨੂੰ ਇਹਨਾਂ ਨੇ ਵੰਡ ਰੱਖਿਆ, 5 ਸਾਲੇ, 7 ਸਾਲੇ, 10 ਸਾਲੇ। ਜਿਹੜੇ 10 ਸਾਲੇ ਸਾਡੇ ਵਰਕਰ ਹੋਏ ਆ, ਜਿਨ੍ਹਾਂ ਨੂੰ ਅੱਜ ਤੋਂ 6 ਮਹੀਨੇ, ਸਾਲ ਪਹਿਲਾਂ ਤਨਖਾਹ ਮਿਲਣੀ ਸੀ ਵਧੇ ਹੋਏ ਰੇਟਾਂ 'ਚ, ਇਹਨਾਂ ਦੀ ਨਲਾਇਕੀ ਕਰਕੇ ਹਜੇ ਨਹੀਂ ਮਿਲੀ। ਉਹ ਕਿਉਂ ਨਹੀਂ ਦੇ ਰਹੇ? ਇਹਨਾਂ ਦੀ ਜੇਬ 'ਚ ਜਾਣੀ ਹੈ।
ਪੰਜਾਬ ਸਰਕਾਰ ਜਦੋਂ ਦੇ ਰਹੀ ਆ, ਇਹ ਕਿਉਂ ਨਹੀਂ ਅਪਰੂਵਲ ਲੈਂਦੇ, ਕਿਉਂ ਨਹੀਂ ਡਿਮਾਂਡ ਭੇਜਦੇ? ਜਿਵੇਂ ਜਿਵੇਂ ਸਾਡੇ ਵਰਕਰ ਨੂੰ 10 ਸਾਲ ਹੁੰਦੇ ਆ, ਉਹਦੀ ਤਨਖਾਹ 'ਚ ਵਾਧਾ ਹੋਣਾ ਹੁੰਦਾ ਜੀ। ਇਹਨਾਂ ਨੇ ਕੀਤਾ ਹੀ ਨਹੀਂ। ਆ ਸਾਡੇ ਬੈਠੇ ਵਰਕਰ, ਸਾਡੇ 10 ਸਾਥੀ ਬੈਠੇ ਆ, ਡਿਮਾਂਡ ਹੀ ਨਹੀਂ ਭੇਜਦੇ। ਜੇ ਡਿਮਾਂਡ ਭੇਜਦੇ ਆ ਦਿੰਦੇ, ਉੱਤੋਂ ਮਿਲੀ ਨਹੀਂ। ਨਾਲੇ ਕਿ ਸਰਕਾਰ ਨੇ ਇਹ ਕਿਹਾ ਵੀ ਸਾਨੂੰ ਭੇਜੋ, ਅਸੀਂ ਦਿੰਨੇ ਆ। ਜੇ ਦੇਤੀ ਆ, ਹੁਣ ਸਾਨੂੰ ਤਨਖਾਹ ਨਹੀਂ ਦੇ ਰਹੇ। ਅਸੀਂ ਭਾਵੁਕ ਵੀ ਆ, ਪਰ ਅਸੀਂ ਇਹਨਾਂ ਦੇ ਖਿਲਾਫ ਆ। ਜੇਕਰ ਸਾਡੀ ਮੰਗ ਆ ਨਾ ਮੰਨੀ ਗਈ, ਦਿਨ ਰਾਤ ਦਾ ਧਰਨਾ ਚੱਲੂਗਾ, ਜਲੂਸ ਕੱਢਾਂਗੇ, ਇਹਨਾਂ ਦੇ ਘਰੇ ਜਾ ਕੇ ਵੀ ਧਰਨਾ ਲਾਵਾਂਗੇ। ਮਤ ਸੋਚਣੇ ਅਫਸਰ ਵੀ ਇੱਥੋਂ ਧਰਨਾ ਲਾ ਕੇ ਇੱਥੋਂ ਉੱਠ ਖੜਨਗੇ। ਜੇ ਸਾਡੀ ਗੱਲ ਨਾ ਮੰਨੀ ਗਈ, ਐਕਸੀਅਨ ਦੇ ਪਰਿਵਾਰ, ਸਾਰਾ ਪਰਿਵਾਰ ਲੈ ਕੇ ਇਹਨਾਂ ਦੇ ਬਾਰ 'ਚ ਜਾ ਕੇ ਧਰਨਾ।
ਸਰ, ਕਾਰਨ ਇਹੀ ਹੈ, ਪਹਿਲੇ ਸਾਡੇ ਸੁਖਚੈਨ ਸਿੰਘ ਸੋਢੀ ਜੀ ਨੇ ਸਾਰਾ ਕੁਝ ਦੱਸਤਾ ਸੀ। ਬਾਕੀ ਕਾਰਨ ਇਹੀ ਸਰ ਜੀ ਵੀ ਇਹਨਾਂ ਦਾ ਜਿਹੜਾ ਰੇਟ ਸੀਗਾ ਉਹ ਪਿੱਛੋਂ ਵੱਧ ਕੇ ਆ ਗਿਆ ਜੀ। ਆਊਟਸੋਰਸਿੰਗ ਇਹ ਮੁਲਾਜ਼ਮ ਨੇ, ਅਸੀਂ ਹੈਗੇ ਐਨਲਿਸਟਮੈਂਟ ਵਾਲੇ ਜੀ। ਜਿਹੜੇ ਆਊਟਸੋਰਸ ਦਾ ਰੇਟ ਜਿਹੜਾ ਪਿੱਛੋਂ 10% ਦੇ ਹਿਸਾਬ ਨਾਲ ਐਕਸੀਅਨ ਸਾਹਿਬ ਦੇ ਕੋਲ ਵੱਧ ਕੇ ਆ ਚੁੱਕਾ ਜੀ। ਸਾਡੀ ਮੀਟਿੰਗ ਹੋਈ ਹੈ, ਅਸੀਂ ਅਪਰੂਵਲ ਵੀ ਵੇਖ ਕੇ ਆਏ ਜੀ, ਰੇਟ ਵਧਿਆ ਜੀ।
ਸਰਕਾਰ ਵੱਲੋਂ ਵਾਧਾ ਕੀਤਾ ਗਿਆ।
ਹਾਂਜੀ, ਸਰਕਾਰ ਵੱਲੋਂ ਵਾਧਾ ਕੀਤਾ ਗਿਆ ਜੀ। ਹਾਂਜੀ। ਹੁਣ ਐਕਸੀਅਨ ਸਾਹਿਬ ਅੱਗੇ ਨਹੀਂ ਦੇ ਰਿਹਾ ਜੀ। ਉਸ ਮਸਲੇ ਤੇ ਸਾਡੇ ਜੋ ਵਰਕਰਾਂ 'ਚ ਰੋਸ ਹੈ। ਇੱਕ ਅੱਜ 22 ਤਰੀਕ ਹੋ ਗਈ ਹੈ ਜੀ, ਸਾਨੂੰ ਤਨਖਾਹ ਵੀ ਨਹੀਂ ਮਿਲੀ ਜੀ। ਬਹੁਤ ਰੋਸ ਹੈ ਵਰਕਰਾਂ ਦੇ ਵਿੱਚ ਤੇ ਰੋਸ ਦੇ ਵਜੋਂ ਇਹ ਉੱਪਰ ਚੜ੍ਹਿਆ ਜੀ ਟੈਂਕੀ ਤੇ।